ਪਹਿਲਾਂ ਹਿੰਦੂ ਫੈਮਿਲੀ ਚੋਂ ਸੀ, ਫਿਰ ਸਰਦਾਰ, ਕਿਵੇਂ ਟਰਾਂਸਫਰਮੇਸ਼ਨ?
ਬਸ ਇਹ ਨਾ ਪੁੱਛੋ ਜੀ।
ਜੀ।
ਗੱਲ ਹੈ ਵੀ ਮੈਨੂੰ 30 ਸਾਲ ਹੋ ਗਏ ਘਰ ਛੱਡੇ ਨੂੰ। ਮੈਂ ਇੱਕ ਵਾਰੀ ਜ਼ਹਿਰ ਵੀ ਖਾ ਲਈ ਸੀ, ਇੱਕ ਵਾਰੀ ਮੈਂ ਗਿੱਲ ਵਾਲੀ ਨਹਿਰ 'ਚ ਛਾਲ ਵੀ ਮਾਰਤੀ ਸੀ।
ਬਾਬਾ ਜੀ, ਕਦੋਂ ਦੇ ਬਣਾ ਰਹੇ ਆ ਪੱਖੀਆਂ, ਕਦੋਂ ਦੇ ਬਣਾ ਰਹੇ ਆ?
ਇਹ ਪਹਿਲਾਂ ਮੈਂ ਤਾਰ ਵਾਲੀ ਪੱਖੀ ਵੇਚਦਾ ਹੁੰਦਾ ਸੀ ਗੱਡੀਆਂ ਦੇ ਵਿੱਚ, ਜਿੱਥੇ ਵਿਕ ਜਾਂਦੀ ਸੀ ਉੱਥੇ ਹੀ ਸੌਂ ਜਾਂਦਾ ਸੀ। ਘਰ-ਬਾਰ ਤਾਂ ਕੋਈ ਹੈ ਨਹੀਂ ਸੀ। ਕਰੋਨਾ ਕਈਆਂ ਨੂੰ ਤਾਂ ਪੁੱਠਾ ਪੈ ਗਿਆ, ਮੈਨੂੰ ਸਿੱਧਾ ਪੈ ਗਿਆ। ਮੇਰੀ ਐਸੀ ਮੀਡੀਆ 'ਚ ਕਮਾਈ, ਮੇਰਾ ਵਰਲਡ ਵਰਲਡ 'ਚ ਬਾਹਰ ਮਾਲ ਜਾਂਦਾ, Canada ਅਮਰੀਕਾ ਤੱਕ ਮਾਲ ਜਾਂਦਾ ਹੈ ਮੇਰਾ, ਸਿਆਲਾਂ 'ਚ ਵੀ ਮਾਲ ਜਾਂਦਾ ਹੈ।
ਪਰ
ਮੈਂ ਤਾਂ ਇੱਕ ਕੱਪ ਚਾਹ ਪਿੱਛੇ ਨਾ ਰੋਡਾਂ ਤੇ ਫਿਰਦਾ ਹੁੰਦਾ ਸੀ ਵੀ ਕਿਤੇ ਚਾਹ ਮਿਲੂਗੀ। ਅੱਜ ਵਾਹਿਗੁਰੂ ਦੀ ਮੇਰੇ ਤੇ ਬਹੁਤ ਕਿਰਪਾ, ਮੈਨੂੰ ਚੱਕਿਆ ਤਾਂ ਮੀਡੀਆ ਨੇ ਚੱਕਿਆ। ਮੇਰੇ ਜਾਂ ਤਾਂ ਰਿਸ਼ਤੇਦਾਰ ਹੈ ਮੀਡੀਆ, ਜਾਂ ਰਿਸ਼ਤੇਦਾਰ ਹੈ ਮੇਰੇ ਬਾਹਰਲੇ ਚੰਗੇ ਸਿਆਣੇ ਬੰਦੇ ਆ ਨਾ, ਉਹ ਕਹਿਣਗੇ ਬਾਪੂ ਇਹਦੇ ਨਾਲ ਸਰੀਰ ਤੰਦਰੁਸਤ ਰਹਿੰਦਾ। ਬੇਟਾ ਮੈਂ ਤਾਂ ਆਉਣਾ ਵੀ ਲੋਕਾਂ ਨੂੰ ਪਤਾ ਰਹਿੰਦਾ ਵੀ ਬਾਬਾ ਜਿੰਦਾ ਹੀ ਆ ਜੀ। ਮੇਰੀ 75 ਸਾਲ ਤੋਂ ਉੱਪਰ ਹੋ ਗਈ ਆ ਉਮਰ, ਮਹਾਰਾਜ ਨੇ ਬਹੁਤ ਕੁਝ ਦਿੱਤਾ।